ਹਾਂਜੀ, ਸਤਿ ਸ਼੍ਰੀ ਅਕਾਲ ਜੀ। cotton ਦੇ ਉੱਪਰ ਸੂਟ ਰੈਡੀ ਕੀਤੇ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਬਰਬਰੀ cotton ਦਾ ਫੈਬਰਿਕ ਰਹੂਗਾ ਤੇ ਇਹ ਫਰੰਟ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਇਹ ਵਾਲਾ ਇਹਦੀਆਂ ਬਾਹਾਂ ਤੇ ਕੰਮ ਆਊਗਾ ਜੀ, ਬਹੁਤ ਜ਼ਿਆਦਾ ਸੋਹਣਾ ਬਾਹਾਂ ਤੇ ਕੰਮ ਕੀਤਾ ਹੋਇਆ ਤੇ ਫਰੰਟ ਵੀ ਬਹੁਤ ਹੈਵੀ ਹੋਊਗਾ। ਇਹਦੇ ਵਿੱਚ ਇਹ ਤੁਹਾਨੂੰ ਇੱਕ ਅਨੀਅਨ ਸ਼ੇਡ ਦੇ ਵਿੱਚ ਕਲਰ ਮਿਲ ਜੂਗਾ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਫਰੋਜ਼ੀ ਉੱਪਰ ਰੈਡੀ ਕੀਤਾ ਹੋਇਆ, ਕਿਉਂਕਿ ਫਰੋਜ਼ੀ ਕਲਰ ਦੀ ਹੁਣ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ। ਔਰ ਇਹਦੇ ਨਾਲ ਤੁਸੀਂ ਜਦੋਂ ਟਾਈ ਡਾਈ ਦੁਪੱਟਾ ਰੈਡੀ ਕਰੋਗੇ ਤੇ ਇਹ ਸੂਟ ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ। ਸੋ ਇਹਨਾਂ ਦੇ ਵਿੱਚੋਂ ਜਿਵੇਂ ਪਿੰਕ ਕਲਰ ਸ਼ੇਡ ਜ਼ਿਆਦਾ ਹੈਗੀ ਤਾਂ ਇਹਦੇ ਵਿੱਚ ਤੁਸੀਂ ਟਾਈ ਡਾਈ ਦਾ ਦੁਪੱਟਾ ਐਡ ਔਨ ਕਰ ਸਕਦੇ। ਇਹ ਦੋ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ। ਸੋ ਆਫਲਾਈਨ ਕਾਫੀ ਸੇਲ ਹੋ ਜਾਂਦੇ ਨੇ। ਸੋ ਆਪਣੇ ਕੋਲੇ ਇਹੀ ਕਲਰ ਹੁਣ ਇਸ ਟਾਈਮ ਅਵੇਲੇਬਲ ਆ। ਸੋ ਤੁਸੀਂ ਘਰ ਬੈਠੇ ਮੰਗਵਾ ਸਕਦੇ। ਇੱਕ ਡਿਜ਼ਾਈਨ ਆਪਣੇ ਕੋਲ ਇਹ ਵੀ ਹੈਗਾ। ਅੱਜ ਕੱਲ cotton ਦੇ ਉੱਪਰ ਮਸਟਰਡ ਕਲਰ ਦਾ ਬਹੁਤ ਡਿਮਾਂਡ ਆ ਰਹੀ ਸੀਗੀ। ਸੋ ਅੱਜਕੱਲ ਸਟਾਈਲ ਦੇ ਵਿੱਚ ਇਹ ਆਪਾਂ ਰੈਡੀ ਕੀਤਾ ਹੈ ਜੀ। ਬਹੁਤ ਹੀ ਹੈਵੀ ਇਹਦੇ ਵਿੱਚ ਇਹ ਬਣਿਆ ਹੋਇਆ ਜੀ ਨੀਚੇ ਘੇਰਾ ਤੇ ਬਾਹਾਂ ਦਾ ਵੀ ਵਰਕ ਤੁਹਾਨੂੰ ਦਿਖਾ ਦਿੰਨੇ ਆ। ਬਾਹਾਂ ਦੇ ਉੱਪਰ ਇਹ ਵਾਲਾ ਬਹੁਤ ਜ਼ਿਆਦਾ ਸੋਹਣਾ ਜਿਹੜਾ ਉਹ ਵਰਕ ਕੀਤਾ ਹੋਇਆ, ਕਾਫੀ ਹੈਵੀ ਹੈ। ਤੁਸੀਂ ਪਾਕਿਸਤਾਨੀ ਸਟਾਈਲ 'ਚ ਰੱਖ ਲਓ, ਸਿੰਪਲ ਲੰਬੀਆਂ ਬਾਹਾਂ ਰੱਖ ਲਓ, ਜਿਵੇਂ ਮਰਜ਼ੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਇਹਦੇ ਨਾਲ ਵੀ ਟਾਈ ਡਾਈ ਦੁਪੱਟਾ ਲਓਗੇ ਤਾਂ ਬਹੁਤ ਹੀ ਪਿਆਰਾ ਖਿਲ ਕੇ ਆਏਗਾ। ਸੋ ਪ੍ਰਾਈਸ ਰਹੇਗਾ ਜੀ ਬਾਰਾਂ ਸੌ ਰੁਪਏ। ਸੋ ਜਲਦੀ ਜਲਦੀ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਜੀ। Thank you so much.